ਗੁੱਡ ਮਾਰਨਿੰਗ ਜੀ, ਸਵੇਰ ਦੀ ਚਾਹ ਦੇ ਨਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਲਓ ਜੀ, ਮਾਰਨਿੰਗ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲਾਂ ਤੁਹਾਨੂੰ ਫਲਾਵਰ ਦਿਖਾ ਰਹੀ ਹਾਂ। ਦੇਖੋ, ਕਿੰਨਾ ਵੀ ਪਾਣੀ ਪਾ ਲਓ ਹਨਾ, ਜਿੰਨਾ ਚਿਰ ਬਾਰਿਸ਼ ਨਹੀਂ ਹੁੰਦੀ ਉਹ ਇਹਨਾਂ ਤੇ ਖਿਲਾਵਟ ਨਹੀਂ ਆਉਂਦੀ। ਤੇ ਅੱਜ ਤਾਂ ਮੌਸਮ ਬਣਿਆ ਪਿਆ, ਦੇਖੋ ਕਿੰਨਾ ਬੱਦਲ ਹੋਇਆ ਪਿਆ ਤੇ ਲੱਗਦਾ ਹੈ ਕਿ ਮੀਂਹ ਆਊਗਾ। ਤੇ ਡਰ ਵੀ ਲੱਗਦਾ ਕਿਤੇ ਹਵਾ ਨਾਲ ਐਂ ਨਾ ਨਿਕਲ ਜਾਵੇ, ਕਿਉਂਕਿ ਅਜੇ ਤੱਕ ਸਾਡੇ ਗਰਮੀਆਂ ਤੋਂ ਕੋਈ ਵੀ ਬਾਰਿਸ਼ ਨਹੀਂ ਹੋਈ। ਤੇ ਬੱਦਲ ਦੇਖ ਕੇ ਤਾਂ ਬੜੀ ਖੁਸ਼ੀ ਹੋ ਰਹੀ ਆ ਕਿ ਮੀਂਹ ਆਊਗਾ। ਦੇਖੋ ਚਿੱਟੇ ਚਿੱਟੇ ਬੰਗਲੇ ਕਿੰਨੇ ਸੋਹਣੇ ਲੱਗਦੇ ਆ ਉੱਡਦੇ ਹੋਏ। ਤੇ ਉਮੀਦ ਤਾਂ ਹੈ ਕਿ ਮੀਂਹ ਆਊਗਾ। ਬਾਕੀ ਦੇਖੋ, ਵੀਡੀਓ ਨਾਲ ਬਣੇ ਰਹੋ। ਅਗਰ ਮੀਂਹ ਪਿਆ ਤਾਂ ਵੀ ਦਿਖਾਉਂਗੀ, ਅਗਰ ਨਹੀਂ ਪਿਆ ਤਾਂ ਵੀ ਤੁਹਾਨੂੰ ਦੱਸੂੰਗੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ। ਤੇ ਜਿਹੜੇ ਨਿਊ ਨੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਚਲੋ ਜੀ, ਬਾਹਰਲੇ ਪਾਸੇ ਜਾ ਕੇ ਦੇਖਦੇ ਹਾਂ ਤੇ ਕਿੰਨਾ ਕੁ ਬੱਦਲ ਆ, ਉਧਰੋਂ ਜ਼ਿਆਦਾ ਦਿਖੂਗਾ। ਦੇਖੋ ਕਾਫੀ ਬੱਦਲ ਹੋਇਆ ਹੋਇਆ। ਮੀਂਹ ਆਊਗਾ ਨਾ, ਕਿੰਨਾ ਬੱਦਲ ਕਾਲਾ ਪਿਆ। ਬਹੁਤ ਦੂਰ ਤੱਕ ਆ ਕਾਲਾ ਹਨਾ। ਠੰਡੀ ਹਵਾ ਆ ਰਹੀ ਆ ਪਿੱਛੋਂ ਦੀ, ਜਿਵੇਂ ਮੀਂਹ ਪੈ ਰਿਹਾ ਹੁੰਦਾ ਕਿਤੇ। Hello, good morning. ਆ ਦੇਖੋ ਜੀ, ਗਾਂ ਦੀ ਧਾਰ ਕੱਢਣੀ ਨੂੰ ਇਹ ਲੱਗਦਾ ਕਿ ਹੁਣ ਮੈਨੂੰ ਦੁੱਧ ਮਿਲੂਗਾ। ਬਾਅਦ ਵਿੱਚ ਇਹਨੂੰ ਛੱਡਦੇ ਆ ਨਾ। ਇੱਧਰ ਸਾਫ਼ ਆ। ਮੀਂਹ ਸ਼ੁਰੂ ਹੋ ਗਿਆ, ਕਿੰਨਾ ਵਧੀਆ ਲੱਗ ਰਿਹਾ। ਬਹੁਤ ਜ਼ਿਆਦਾ ਤੇਜ਼ ਤਾਂ ਨਹੀਂ ਗੀ, ਹਲਕਾ ਹਲਕਾ ਪੈ ਰਿਹਾ ਤੇ ਬੱਦਲ ਵੀ ਕਾਫੀ ਆ। ਦੇਖੋ ਪਲਾਂਟ ਕਿੰਨੇ ਐ, ਲੱਗਦਾ ਕਿ ਜਿਵੇਂ ਪਿਆਸਿਆਂ ਨੂੰ ਪਾਣੀ ਮਿਲਿਆ ਹੁੰਦਾ। ਤੇ ਉਹ ਵਾਲੇ ਪਲਾਂਟ ਵੀ ਮੈਂ ਸੋਚਦੀ ਹਾਂ ਬਾਹਰ ਨੂੰ ਕੱਢਦਾ। ਚਲੋ ਦੇਖਦੀ ਹਾਂ, ਜੇ ਜ਼ਿਆਦਾ ਦੇਰ ਪੈਂਦਾ ਰਿਹਾ ਫਿਰ ਉਹ ਪਲਾਂਟ ਵੀ, ਕਿਉਂਕਿ ਜਿਹੜਾ ਮੀਂਹ ਦਾ ਪਾਣੀ ਹੁੰਦਾ ਇਹਦਾ ਅਲੱਗ ਹੀ ਉਹ ਹੁੰਦਾ। ਦੇਖੋ, ਸ਼ੁਕਰ ਆ ਰੱਬ ਦਾ।
ਬਾਹਰ ਦਿਖਾਉਣੀ ਆ ਮੈਂ। ਆਹ ਵਾਲੇ ਤਾਂ ਅੰਦਰ ਹੀ ਆ। ਮੇਰਾ ਦਿਲ ਕਰਦਾ ਇਹਨਾਂ ਨੂੰ ਵੀ ਬਾਹਰ ਰੱਖਦਾ, ਧੁੱਪ ਕਰਕੇ ਮੈਂ ਇਹਨਾਂ ਨੂੰ ਬਾਹਰ ਨਹੀਂ ਸੀ ਰੱਖਿਆ, ਮੈਂ ਅੰਦਰ ਹੀ ਰੱਖੇ ਹੋਏ ਸੀ, ਕਿਉਂਕਿ ਧੁੱਪ ਨਾਲ ਇਹਨਾਂ ਦੇ ਪੱਤੇ ਇਸ ਤਰੀਕੇ ਨਾਲ ਦੇਖੋ ਸੁੱਕ ਰਹੇ ਸੀ। ਫਿਰ ਮੈਂ ਇਹਨਾਂ ਨੂੰ ਅੰਦਰ ਕਰਤਾ ਸੀ। ਇਹਨਾਂ ਨੂੰ ਵੀ ਮੈਂ ਬਾਹਰ ਕੱਢ ਕੇ ਰੱਖਦੀ ਹਾਂ ਹੁਣੇ। ਦੇਖੋ ਜੀ, ਹਾ ਹਾ, ਕਿੰਨਾ ਵਧੀਆ ਲੱਗ ਰਿਹਾ। ਕੱਚੇ ਵਿਹੜੇ 'ਚ ਜ਼ਿਆਦਾ ਵਧੀਆ ਲੱਗਦੀ ਹੈ। ਹਾਏ, ਠੰਡੀਆਂ ਠੰਡੀਆਂ ਕਣੀਆਂ ਆ ਰਹੀਆਂ ਨੇ ਉੱਤੇ, ਕਿੰਨਾ ਵਧੀਆ ਲੱਗ ਰਿਹਾ ਹਵਾ ਦੇ ਨਾਲ। ਸ਼ੁਕਰ ਆ ਵਾਹਿਗੁਰੂ ਦਾ। ਵਾਹਿਗੁਰੂ ਜੀ, ਜਿੱਥੇ ਜਿੱਥੇ ਨਹੀਂ ਮੀਂਹ ਪਿਆ ਉੱਥੇ ਵੀ ਪਾ ਦਿਓ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋ ਰਹੀ ਸੀ, ਬਹੁਤ ਜ਼ਿਆਦਾ, ਸਾਰੇ ਲੋਕ ਪਰੇਸ਼ਾਨ ਸੀ। ਤੇ ਹੁਣ ਦੇਖਿਓ ਰੋਜ਼ ਥੋੜ੍ਹਾ ਥੋੜ੍ਹਾ ਕਿਤੇ ਨਾ ਕਿਤੇ ਪੈਂਦਾ ਹੀ ਰਹਿਣਾ, ਸਾਰੀ ਜਗ੍ਹਾ ਪਊਗਾ। ਕਹਿੰਦੇ ਨਹੀਂ ਹੁੰਦੇ ਰੱਬ ਦੇ ਘਰ ਦੇਰ ਆ ਅੰਧੇਰ ਨਹੀਂ। ਬਹੁਤ ਗਰਮੀ ਤੋਂ ਬਾਅਦ 'ਚ ਚਲੋ ਰਾਹਤ ਮਿਲੀ। ਮੈਂ ਬਾਹਰ ਆ ਗਈ ਹਾਂ। ਹਾਏ, ਬੜਾ ਵਧੀਆ ਲੱਗ ਰਿਹਾ ਭਿੱਜਦੇ ਹੋਏ। ਲਓ ਜੀ, ਇਹ ਵੀ ਬਾਹਰ ਕੱਢ ਤੇ ਆਪਾਂ ਮੀਂਹ ਦੇ ਵਿੱਚ, ਇਹ ਵੀ ਨਹਾ ਲੈਣਗੇ, ਕਿਉਂਕਿ ਕਿੰਨਾ ਵੀ ਪਾਣੀ ਪਾਓ ਹਨਾ, ਆਹ ਵਾਲੀ ਗੱਲ ਨਹੀਂ ਬਣਦੀ। ਤੇ ਮੇਰੇ ਤਾਂ ਗਾਲਾਂ ਵੀ ਪੈ ਗਈਆਂ। ਮੈਂ ਇਹਨਾਂ ਨੂੰ ਕਿਹਾ ਗਮਲੇ ਬਾਹਰ ਕੱਢ ਦਿਓ, ਕਹਿੰਦੇ ਕਦੇ ਕਹਿੰਦੀ ਆ ਅੰਦਰ ਰੱਖ, ਕਦੇ ਬਾਹਰ ਰੱਖ। ਗਾਲਾਂ ਗੂਲਾਂ ਖਾ ਕੇ ਪਰ ਮੈਂ ਬਾਹਰ ਕਢਵਾ ਲਏ, ਪਤਾ ਨਹੀਂ ਕਿਉਂਕਿ ਮੇਰੇ ਤੋਂ ਚੁੱਕੇ ਨਹੀਂ ਸੀ ਜਾ ਰਹੇ। ਹੇ ਵਾਹਿਗੁਰੂ ਜੀ, ਰੱਜ ਕੇ ਮੀਂਹ ਪਾ ਦਿਓ। ਇੱਧਰ ਦੇਖੋ, ਇੱਧਰ ਤਾਂ ਕਾਫੀ ਪਾਣੀ ਚੱਲ ਰਿਹਾ, ਟਕਾਈ ਨਾਲ ਮੀਂਹ ਪੈ ਰਿਹਾ। ਚਲੋ ਜੀ, ਫਿਰ ਕਰਦੇ ਹਾਂ ਵੀਡੀਓ the and. ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਵਾਹਿਗੁਰੂ ਅੱਗੇ ਅਰਦਾਸ ਹੈ ਜਿੱਥੇ ਜਿੱਥੇ ਮੀਂਹ ਨਹੀਂ ਪਿਆ ਉੱਥੇ ਵੀ ਪੈ ਜਾਵੇ, ਸਾਰੀ ਜਗ੍ਹਾ ਸਭ ਨੂੰ ਰਾਹਤ ਮਿਲੇ, ਵਾਹਿਗੁਰੂ ਸਭ ਤੇ ਮਿਹਰ ਕਰਨ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।